ਸਬਰ ਤੇ ਸੰਤੋਖ ਨਾਲ ਧੀਰਜ ਰੱਖ ਕੇ ਲੰਬੇ ਟਾਈਮ ਲਈ ਸਾਨੂੰ ਇਸ ਸੰਘਰਸ਼ ਦੇ ਵਿੱਚ ਹਿੱਸਾ ਪਾਉਣਾ ਪੈਣਾ ਵਾ, ਤਾਂ ਜੋ ਉਹਨਾਂ ਲੋਕਾਂ ਨੂੰ ਦੁਬਾਰਾ ਉੱਠ ਕੇ ਖੜਾ ਹੋਣ ਦੇ ਵਿੱਚ ਮਦਦ ਮਿਲੇ। ਉਹਨਾਂ ਦੀ ਫਸਲਬਾੜੀ ਹੈ ਜਿਹੜੀ ਬਰਬਾਦ ਹੋ ਗਈ, ਉਹਨੂੰ ਠੀਕ ਕਰਨਾ, ਖੇਤ ਵਾਹੁਣੇ ਆ, ਵਾਹ ਕੇ ਦੁਬਾਰਾ ਵਾਹੀ ਯੋਗ ਕਰਨੇ ਆ।
ਅਸੀਂ ਜਿੰਨਾ ਕੁ ਹੋ ਸਕਿਆ, ਜਿਹੜੀ ਸਾਡੇ ਕੋਲ ਸੇਵਾ ਆਈ ਸੀ, ਸਮਾਨ ਦੀ ਸੇਵਾ ਆਈ ਸੀ, ਅਸੀਂ ਸੋਚਦੇ ਹਾਂ ਵੀ ਜਿਹੜੀ ਉਹ ਸੇਵਾ ਹੈ ਕਿਸੇ ਤਰੀਕੇ ਉਹ ਸਹੀ ਤਰੀਕੇ ਨਾਲ ਲੇਖੇ ਲੱਗੀ ਜਾਏ ਕਿਸੇ ਦੇ, ਤਾਂ ਕਿ ਉਹ ਸੇਵਾ ਦਾ ਮੁੱਲ ਪੈ ਸਕੇ। ਸਾਡੀ ਟਰਾਲੀ ਜਦੋਂ ਆਪਾਂ ਸ਼ਾਹਬਾਦਪੁਰ ਦੀ ਫੁੱਲ ਭਰੀ ਹੋਈ ਸੀ, ਅਸੀਂ ਇਹਨੂੰ ਬੜੇ ਹੀ ਸੋਹਣੇ ਤਰੀਕੇ ਨਾਲ ਵੰਡਿਆ। ਉੱਥੇ ਜਿੰਨਾ ਕੁ ਸਾਨੂੰ ਜ਼ਰੂਰਤਮੰਦ ਲੱਗੇ, ਪੁੱਛ ਕੇ ਲੋਕਾਂ ਨੂੰ ਵੀ ਕਿਹਨੂੰ ਜ਼ਰੂਰਤ ਹੈ।
ਇਹ ਭਰਾ ਸਾਡੇ ਹੁਣ ਟਰਾਲੀਆਂ ਲੈ ਕੇ ਨਿਕਲੇ ਸੀ ਇੱਥੋਂ, ਇਹਨਾਂ ਕੋਲ ਬੋਟ ਤਾਂ ਹੈ ਨਹੀਂ ਸੀ ਵੀ ਕਿ ਬੋਟ ਦੇ ਵਿੱਚ ਲੈ ਕੇ ਗਾਂਹ ਜਾਂਦੇ ਹਨ। ਜਿੱਥੇ ਤੱਕ ਇਹ ਪਹੁੰਚ ਸਕੇ ਇਹਨਾਂ ਨੇ ਬੜੀ ਤਨਦੇਹੀ ਨਾਲ ਸਹੀ ਥਾਂ ਤੇ ਸਮਾਨ ਪਹੁੰਚਾਇਆ। ਹੁਣ ਟਰਾਲੀਆਂ ਭਰ ਭਰ ਭੈਣ ਭਰਾ ਆਈ ਜਾਂਦੇ ਆ, ਸਮਰੱਥਾ ਮੁਤਾਬਕ ਚੀਜ਼ ਲੈ ਕੇ ਆਓ ਤੇ ਉਨੀ ਕੁ ਦਈਏ ਆਪਾਂ। ਤੇ ਹੁਣ ਜਿਹੜਾ ਇਹ ਸਮਾਨ ਵੀਰੇ ਹੁਣੀ ਸਾਡੇ ਕੋਲ ਦੇ ਕੇ ਚੱਲੇ ਨੇ, ਤੇ ਅਸੀਂ ਆਪਣੇ ਵੱਲੋਂ ਪੂਰੀ 100% ਕੋਸ਼ਿਸ਼ ਕਰਾਂਗੇ ਵੀ ਜਿੰਨਾਂ ਵਾਸਤੇ ਸਮਾਨ ਆਇਆ ਸੀ ਉੱਥੇ ਹੀ ਇਹ ਸਮਾਨ ਪਹੁੰਚਦਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਾਹਬਾਦ ਮਾਰਕੰਡਾ ਇਲਾਕਾ ਜਿਹੜਾ ਹਰਿਆਣੇ ਦੇ ਵਿੱਚ ਪੈਂਦਾ। ਪੰਜਾਬ ਤੋਂ ਜਦੋਂ ਅਸੀਂ ਨਿਕਲਦੇ ਹਾਂ ਬਾਹਰ ਦਿੱਲੀ ਰੋਡ ਦੇ ਉੱਤੇ ਇਹ ਇਲਾਕਾ ਪੈਂਦਾ। ਸਾਡੇ ਨਾਲ ਵੀਰ ਹੁਣੀ ਸਾਰੇ ਜੁੜੇ ਹੋਏ ਨੇ manukhta di Sewa ਪਰਿਵਾਰ ਨਾਲ ਵੀ, ਤੇ ਹੈਲਪਿੰਗ ਹੈਂਡ ਦੀ ਵੀ ਟੀਮ ਹੈ ਇਹ। ਇਹ ਵੀਰ ਹੁਣੀ ਦੇਖੋ ਹਰਿਆਣੇ ਤੋਂ ਚੱਲ ਕੇ ਹੜ੍ਹ ਪੀੜਤਾਂ ਤੱਕਰ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਆ ਜਿਹੜੇ, ਉੱਥੇ ਰਸਦਾਂ ਪਹੁੰਚਦੀਆਂ ਕਰਕੇ ਆਏ ਨੇ। ਔਰ ਉੱਥੇ ਜਿਵੇਂ ਆਪਾਂ ਵੀ ਦੇਖੀ ਜਾਂਦੇ ਹੁਣ ਸੋਸ਼ਲ ਮੀਡੀਆ ਤੇ 2 ਦਿਨਾਂ ਤੋਂ ਬੜੇ ਜਿਹੜੇ ਵੀਰ ਉੱਥੇ ਸੇਵਾ ਕਰ ਰਹੇ ਸੀਗੇ, ਚਾਹੇ ਉਹ ਸੈਲੀਬ੍ਰਿਟੀ ਨੇ, ਚਾਹੇ ਸਮਾਜ ਸੇਵੀ ਸੰਸਥਾਵਾਂ ਵਾ, ਉਹ ਹੁਣ ਇੱਕੋ ਹੀ ਗੱਲ ਕਹਿ ਰਿਹਾ ਵੀ ਸਮਾਨ ਬਹੁਤ ਜ਼ਿਆਦਾ ਆ ਗਿਆ ਫਿਲਹਾਲ, ਔਰ ਜਿਹੜੀ ਲੋੜ ਆ ਹੁਣ ਉਹ ਅੱਜ ਤੋਂ 10, 15, 20 ਦਿਨਾਂ ਨੂੰ, ਮਹੀਨੇ ਨੂੰ ਜਦੋਂ ਪਾਣੀ ਘਟਣਾ ਉਦੋਂ ਬਹੁਤ ਜ਼ਿਆਦਾ ਲੋੜ ਪੈਣੀ ਆ। ਲੰਬੇ ਸਮੇਂ ਦਾ ਕੰਮ ਆ ਇਹ, ਇਹ ਐ ਨਹੀਂ ਇਨਸਟੈਂਟ ਕੰਮ ਨਹੀਂ ਵੀ ਆਪਾਂ ਗਏ ਤੇ ਦੇ ਕੇ ਆ ਗਏ। ਕਿਉਂਕਿ ਰਾਸ਼ਨ ਖਾਣ ਲਈ ਮੰਨ ਲਓ ਇੱਕ ਘਰ ਦੇ ਵਿੱਚ 4 ਮੈਂਬਰ ਆ, ਉਹਨਾਂ ਨੂੰ ਮੰਨ ਲਓ ਇੱਕ ਕੋਈ ਸੰਸਥਾ ਰਾਸ਼ਨ ਦੇਗੀ ਮਹੀਨੇ ਦਾ, ਹੁਣ ਉਹ ਮੰਨ ਲਓ 5 ਮਹੀਨਿਆਂ ਦਾ ਵੀ ਰਾਸ਼ਨ ਜੇ ਉਹਦੇ ਕੋਲੇ ਪਹੁੰਚਦਾ ਹੋ ਜਾਊਗਾ, ਰੱਖਣ ਨੂੰ ਤਾਂ ਥਾਂ ਨਹੀਂ ਉਹਨਾਂ ਕੋਲੇ, ਪਹਿਲਾਂ ਹੀ ਤਰਪਾਲਾਂ ਲਾ ਕੇ ਛੱਤਾਂ ਤੇ ਬੈਠੇ ਆ ਲੋਕ। ਤਾਂ ਉੱਥੇ ਸਾਨੂੰ ਸਾਰਿਆਂ ਨੂੰ ਸਬਰ ਤੇ ਸੰਤੋਖ ਨਾਲ ਧੀਰਜ ਰੱਖ ਕੇ ਲੰਬੇ ਟਾਈਮ ਲਈ ਸਾਨੂੰ ਇਸ ਸੰਘਰਸ਼ ਦੇ ਵਿੱਚ ਹਿੱਸਾ ਪਾਉਣਾ ਪੈਣਾ ਵਾ, ਤਾਂ ਜੋ ਉਹਨਾਂ ਲੋਕਾਂ ਨੂੰ ਦੁਬਾਰਾ ਉੱਠ ਕੇ ਖੜਾ ਹੋਣ ਦੇ ਵਿੱਚ ਮਦਦ ਮਿਲੇ। ਉਹਨਾਂ ਦੀ ਫਸਲਬਾੜੀ ਹੈ ਜਿਹੜੀ ਬਰਬਾਦ ਹੋ ਗਈ, ਉਹਨੂੰ ਠੀਕ ਕਰਨਾ, ਖੇਤ ਵਾਹੁਣੇ ਆ, ਵਾਹ ਕੇ ਦੁਬਾਰਾ ਵਾਹੀ ਯੋਗ ਕਰਨੇ ਆ। ਇਹ ਸਭ ਉਦੋਂ ਹੋਣਾ ਜਦੋਂ ਪਾਣੀ ਉਤਰ ਗਿਆ ਤੇ ਜ਼ਮੀਨਾਂ ਬੱਤ ਆ ਗਈਆਂ। ਤੇ ਇਹ ਵੀਰੇ ਹੁਣੀ ਦੇਖੋ ਪਸ਼ੂਆਂ ਦਾ ਚਾਰਾ ਤੂੜੀ ਦੀ ਟਰਾਲੀ ਭਰ ਕੇ ਲੈ ਗਏ ਸੀ, ਫਿਰ ਬੰਦਿਆਂ ਦੇ, ਇਨਸਾਨਾਂ ਦੇ ਖਾਣ ਪੀਣ ਵਾਲੀ ਇੱਕ ਟਰਾਲੀ ਰਸਦਾਂ ਜਿਹਦੇ ਵਿੱਚ ਰਾਸ਼ਨ ਭਰਿਆ ਹੋਇਆ ਸੀ।
60% ਇਹ ਰਸਦਾਂ ਸਾਰੀਆਂ ਉੱਥੇ ਵੰਡ ਕੇ ਆਏ ਨੇ ਲੋੜਵੰਦ ਲੋਕਾਂ ਤੱਕ, ਅੰਦਰ ਜਾ ਜਾ ਕੇ ਜਿੱਥੇ ਤੱਕ ਇਹ ਜਾ ਸਕਦੇ ਸੀ। ਉਸ ਤੋਂ ਅੱਗੇ ਫਿਰ ਮਿਲਟਰੀ ਨੇ ਵੀ ਨਹੀਂ ਜਾਣ ਦਿੱਤਾ ਜਿੱਥੇ ਤੱਕ। ਫਿਰ ਇਹਨਾਂ ਦੇ ਵੀਰ ਉਹਨਾਂ ਦੇ ਵੀ ਮਨ ਦੇ ਵਿੱਚ ਇਹ ਭਾਵਨਾ ਹੋਈ ਵੀ ਆਪਾਂ ਉੱਦਾਂ ਹੀ ਫਿਰ ਸਿੱਟ ਕੇ ਜਾਣ ਵਾਲੀ ਚੀਜ਼ ਦਾ ਵੀ ਕੋਈ ਫਾਇਦਾ ਨਹੀਂ, ਵੀ ਆਪਾਂ ਉੱਥੇ ਲਾਹ ਆਈਏ ਜਾ ਕੇ ਕਿਸੇ ਦੇ ਕੋਲ, ਧੱਕੇ ਨਾਲ ਹੀ ਸਿੱਟ ਦਈਏ ਜਾ ਕੇ। ਤੇ ਵੀਰ ਉਹਨਾਂ ਨੇ ਵਾਪਸ ਹੁਣ ਹਰਿਆਣੇ ਨੂੰ ਜਾਣਾ ਸੀ। ਸਾਨੂੰ ਰਾਤ ਕਾਲ ਆਈ ਵੀ ਸਾਡੇ ਕੋਲ ਜਿਹੜੀਆਂ ਰਸਦਾਂ ਬਚੀਆਂ ਹੋਈਆਂ ਅਸੀਂ ਚਾਹੁੰਦੇ ਵੀ ਇੱਥੇ ਛੱਡ ਦਈਏ, ਵੀ ਤੁਸੀਂ ਉੱਥੇ ਪਹੁੰਚਾ ਦਿਓ ਜਾਂ ਜਿੱਥੇ ਵੀ ਤੁਹਾਨੂੰ ਵਰਤੋਂ ਚ ਆਵੇ ਤਾਂ ਉੱਥੇ ਉਹਨਾਂ ਦੀ ਵਰਤੋਂ ਕੀਤੀ ਜਾਵੇ। ਤੇ ਇਸ ਤਰ੍ਹਾਂ ਪਰਸੋਂ ਵੀ ਸਾਡੇ ਕੋਲੇ ਕੁਝ ਵੀਰ ਆ ਕੇ ਗਏ, ਉਹ ਵੀ ਸਮਾਨ ਦੇ ਕੇ ਗਏ, ਹੜ੍ਹਾਂ ਦੇ ਪੀੜਤ ਉੱਥੋਂ ਵਾਪਸ ਆਇਆ ਸੀ। ਮਸਲਾ ਅੱਜ ਇਹ ਬਣਿਆ ਹੋਇਆ ਭੈਣੋ ਤੇ ਭਰਾਵੋ ਵੀ ਆਪਾਂ ਨੂੰ ਸਾਰਿਆਂ ਨੂੰ ਥੋੜ੍ਹਾ ਸੋਚ ਸਮਝ ਕੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਹਾਲਾਂਕਿ ਵੀਰ ਉਹਨਾਂ ਦੇ ਇਲਾਕੇ 'ਚ ਪਾਣੀ ਆ ਗਿਆ ਆਪਦੇ ਵੀ, ਕਿਉਂਕਿ ਇੱਧਰੋਂ ਘੱਗਰ ਚੜ੍ਹਿਆ ਆ ਤੇ ਇਹ ਜਿਹੜੇ ਇਲਾਕੇ ਦੇ ਰਹਿਣ ਵਾਲੇ ਨੇ ਵੀਰ, ਉੱਧਰ ਵੀ ਪਾਣੀ ਆ ਗਿਆ, ਪਰ ਫਿਰ ਵੀ ਇਹ ਉੱਧਰ ਸੇਵਾ ਕਰਨ ਲਈ ਗਏ। ਆਪ ਵੀ ਖਤਰੇ ਦੇ ਵਿੱਚ ਸੀ, ਪਰਿਵਾਰ ਪਿੱਛੇ ਤਾਂ ਵੀ ਗਏ। ਮਤਲਬ ਇੰਨਾ ਜਜ਼ਬਾ ਸਾਡੇ ਲੋਕਾਂ ਦੇ ਵਿੱਚ, ਪਰ ਇਸ ਜਜ਼ਬੇ ਨੂੰ ਸੰਭਾਲ ਕੇ, ਸੰਭਲ ਕੇ ਥੋੜ੍ਹਾ ਸਬਰ ਤੇ ਸੰਤੋਖ ਨਾਲ ਵਰਤੀਏ। ਹੁਣ ਟਰਾਲੀਆਂ ਭਰ ਭਰ ਕੇ ਜਾਈ ਜਾਂਦੀਆਂ ਉੱਧਰ ਨੂੰ, ਤੇ ਉੱਥੇ ਕੁਝ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਜਮ੍ਹਾਂਖੋਰੀ ਤੇ ਲੱਗ ਗਏ, ਵੇਚਣ ਤੇ ਲੱਗ ਗਏ ਨੇ। ਜਿਵੇਂ ਹੁਣ ਫੀਡ ਦੀਆਂ ਬੋਰੀਆਂ ਵਾ, ਖਲ ਦੀਆਂ ਬੋਰੀਆਂ ਵਾ, ਇਸ ਤਰ੍ਹਾਂ ਦੇ ਸੇਵਾਦਾਰ ਵੀਰਾਂ ਤੋਂ ਲੈ ਲੈਣੀਆਂ ਤੇ ਗਾਂਹ ਫਿਰ ਵੇਚੀ ਜਾਂਦੇ ਨੇ ਲੋਕ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਧਿਆਨ ਰੱਖੀਏ ਇਹਨਾਂ ਚੀਜ਼ਾਂ ਦਾ। ਤੇ ਬਹੁਤ ਬਹੁਤ ਧੰਨਵਾਦ ਆ ਬਾਈ ਤੁਹਾਡਾ ਸਾਰਿਆਂ ਦਾ, ਨੌਜਵਾਨਾਂ ਦਾ। ਦੇਖੋ ਸਾਰੇ ਯੰਗ ਮੁੰਡੇ ਨੇ ਨੌਜਵਾਨ ਨਾ। ਵੀਰੇ ਹੋਣੀ ਸਾਡੇ ਨਾਲ ਪਹਿਲਾਂ ਵੀ ਦਿੱਲੀ ਸੰਘਰਸ਼ 'ਚ ਵੀ ਇਹ ਵੀਰ ਹੋਣੀ ਉੱਥੇ ਮੂਹਰੇ ਹੁੰਦੇ ਸੀਗੇ। ਤੇ ਇਹ ਹਰ ਥਾਂ ਤੇ, ਕਿਉਂਕਿ ਸਾਡੇ ਅੰਦਰ ਜਿਹੜੀ ਭਾਵਨਾ ਵਾ ਨਾ ਇਨਸਾਨੀਅਤ ਦੀ, ਉਹ ਸਾਰਿਆਂ 'ਚ ਹੀ ਆ।
ਇੱਕ ਮੈਂ ਬੇਨਤੀ ਕਰ ਸਕਦਾ
ਬਾਕੀ ਵੀਰ ਜੀ ਵੀ ਕੁਝ ਕਹਿਣਾ ਚਾਹੁੰਦੇ ਨੇ।
ਭਾਈ? ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਗੁਰਪ੍ਰੀਤ ਭਾਜੀ ਕੋਲ manukhta di Sewa 'ਚ ludhiana ਜੀ। ਮੈਂ ਭਾਈ ਦਾ ਬਹੁਤ ਧੰਨਵਾਦ ਕਰਨਾ ਜੀ, ਜੋ ਬਹੁਤ ਸੋਹਣੀ ਤੇ ਸੁਚੱਜੇ ਤਰੀਕੇ ਨਾਲ ਬੜੀ ਵਧੀਆ ਸੇਵਾ ਕਰਦੇ ਨੇ। ਅਸੀਂ ਕੱਲ੍ਹ ਗਏ ਸੀ, ਪਰਸੋਂ ਦੇ ਗਏ ਹੋਏ ਸੀ ਗੁਰਦਾਸਪੁਰ ਦੇ ਲਾਗੇ, ਜਿੰਨੇ ਲਾਗੇ ਪਿੰਡ ਪੈਂਦੇ ਨੇ 10-12 ਪਿੰਡ, ਉਹਨਾਂ 'ਚ ਜਾ ਕੇ ਆਏ ਜੀ ਅਸੀਂ। ਪਿੰਡਾਂ ਦਾ ਹਾਲਾਤ ਚਲੋ ਬਹੁਤ ਮਾੜੇ ਨੇ, ਜੋ ਉੱਥੇ ਦੇ ਰਹਿਣ ਵਾਲੇ ਵਾਸੀ ਨੇ, ਜਿਹੜੇ ਤੇ ਵਧੀਆ ਬੰਦੇ ਨੇ, ਉਹ ਤੇ ਹੱਥ ਜੋੜਦੇ ਨੇ ਵੀ ਸਾਡੇ ਕੋਲ ਵੀ ਹੈਗੀ ਹੈ ਰਸਮ ਪਈ ਹੈ, ਸਮਾਨ ਪਿਆ ਹੈ। ਲੈਣ ਵਾਲਾ ਤਾਂ ਹਰ ਕੋਈ ਕਹੀ ਜਾਂਦਾ ਸਾਨੂੰ ਦਿਓ। ਅਸੀਂ ਜਿੰਨਾ ਕੁ ਹੋ ਸਕਿਆ ਜਿਹੜੀ ਸਾਡੇ ਕੋਲ ਸੇਵਾ ਆਈ ਸੀ, ਸਮਾਨ ਦੀ ਸੇਵਾ ਆਈ ਸੀ, ਅਸੀਂ ਸੋਚਦੇ ਹਾਂ ਵੀ ਜਿਹੜੀ ਉਹ ਸੇਵਾ ਹੈ ਕਿਸੇ ਤਰੀਕੇ ਉਹ ਸਹੀ ਤਰੀਕੇ ਨਾਲ ਲੇਖੇ ਲੱਗੀ ਜਾਏ ਕਿਸੇ ਦੇ, ਤਾਂ ਕਿ ਉਹ ਸੇਵਾ ਦਾ ਮੁੱਲ ਪੈ ਸਕੇ। ਸਾਡੀ ਟਰਾਲੀ ਜਦੋਂ ਆਪਾਂ ਸ਼ਾਹਬਾਦਪੁਰ ਦੀ ਫੁੱਲ ਭਰੀ ਹੋਈ ਸੀ, ਅਸੀਂ ਇਹਨੂੰ ਬੜੇ ਹੀ ਸੋਹਣੇ ਤਰੀਕੇ ਨਾਲ ਵੰਡਿਆ। ਉੱਥੇ ਜਿੰਨਾ ਕੁ ਸਾਨੂੰ ਜ਼ਰੂਰਤਮੰਦ ਲੱਗੇ, ਪੁੱਛ ਕੇ ਲੋਕਾਂ ਨੂੰ ਵੀ ਕਿਹਨੂੰ ਜ਼ਰੂਰਤ ਹੈ। ਜਿਵੇਂ ਉੱਥੇ ਜ਼ਿਮੀਂਦਾਰ ਭਰਾ 'ਚ ਕਿਹਨੂੰ ਤੂੜੀ ਦੀ ਜ਼ਰੂਰਤ ਹੈ ਉਹਨੂੰ ਤੂੜੀ ਦਿੱਤੀ ਗਈ, ਜਿਹਨੂੰ ਰਾਸ਼ਨ ਦੀ ਜ਼ਰੂਰਤ ਹੈ ਉਹਨੂੰ ਪੁੱਛ ਕੇ ਰਾਸ਼ਨ ਦਿੱਤਾ ਗਿਆ। ਕਿਸੇ ਨੂੰ ਕਿਸੇ ਸਮਾਨ ਦੀ ਜ਼ਰੂਰਤ ਹੈ, ਹੁਣ ਲੈਣ ਵਾਲਾ ਹਰ ਕੋਈ ਕਹਿੰਦਾ ਮੈਨੂੰ ਵੀ ਦੇ ਦਿਓ। ਮੈਂ ਇੱਕ ਬੇਨਤੀ ਕਰਾਂਗਾ, ਆਪਾਂ 10-15 ਦਿਨ ਉੱਥੇ ਜਿਹੜਾ ਸਮਾਨ ਜਾਂਦਾ, 10-15 ਦਿਨ ਰੁਕ ਕੇ ਉੱਥੋਂ ਦੀ ਜ਼ਰੂਰਤਾਂ ਵੇਖੇ ਜਾਣ, ਕਿਉਂਕਿ ਰਾਤੀ ਦੁਬਾਰਾ ਫਿਰ ਪਾਣੀ ਚੜ੍ਹਦਾ ਜਾ ਰਿਹਾ ਸੀ।
ਉਹਨਾਂ ਨੂੰ ਲੋੜ ਫਿਰ ਪੈਣੀ ਹੈ। ਕੁਝ ਪਿੰਡ ਇਹੋ ਜਿਹੇ ਨੇ ਜਿਹੜੇ ਉਹਨਾਂ ਦੀ ਸੜਕ ਟੁੱਟ ਚੁੱਕੀ ਹੈ, ਜਿੱਥੇ ਜਾਣ ਦਾ ਰਸਤਾ ਹੀ ਬੰਦ ਹੋ ਗਿਆ ਹੈ। ਮੈਂ ਤੁਹਾਨੂੰ ਬੇਨਤੀ ਕਰਨਾ ਵਾਂ ਵੀ ਸਾਰੇ ਥੋੜ੍ਹੇ ਜਿਹੇ ਰੁਕ ਜਾਓ ਉੱਥੇ ਸਮਾਨ ਲਿਜਾਣ ਨੂੰ। ਅਤੇ ਮੈਂ ਹੁਣ ਜਿਹੜਾ ਸਾਡੇ ਕੋਲ ਥੋੜ੍ਹਾ ਜਿਹਾ ਜਿਹੜਾ ਸਮਾਨ ਬਚਿਆ ਹੈ, ਉਹ ਮੈਂ ਗੁਰਪ੍ਰੀਤ ਭਾਜੀ ਕੋਲ ਅਸੀਂ ਆਏ ਸੀ, ਅਸੀਂ ਬੇਨਤੀ ਕੀਤੀ ਇਹਨਾਂ ਨੂੰ ਵੀ ਇਹ ਜ਼ਰੂਰਤਮੰਦ ਲੋਕਾਂ ਤੱਕ ਹੀ ਪਹੁੰਚਿਆ ਜਾ ਸਕੇ ਤਾਂ ਕਿ ਸਾਡਾ ਵੇਸਟ ਨਾ ਹੋਵੇ, ਜਿਹੜੀ ਸਾਡੀ ਸੇਵਾ ਆਈ ਹੋਈ ਲੋਕਾਂ ਦੀ ਲੇਖੇ ਲੱਗੇ। ਮੈਂ ਬੇਨਤੀ ਕਰਾਂਗਾ ਭਾਜੀ ਨੂੰ, ਜਿਹਨੇ ਸਾਨੂੰ ਪਹਿਲਾਂ ਵੀ ਸਹਿਯੋਗ ਦਿੰਦੇ ਨੇ, ਉਵੇਂ ਸਾਨੂੰ ਬਾਰ-ਬਾਰ ਸਹਿਯੋਗ ਦਿੰਦੇ ਰਹਿਣ। ਅਸੀਂ ਧੰਨਵਾਦ ਕਰਦੇ ਹਾਂ, ਪੂਰੀ ਟੀਮ ਧੰਨਵਾਦ ਕਰਨੀ ਆ। ਅਤੇ ਅਸੀਂ ਭਾਈ ਨੂੰ ਆਪਣੇ ਸ਼ਾਹਬਾਦ ਆਉਣ ਦਾ ਵੀ ਇੱਕ ਵਾਰੀ ਜ਼ਰੂਰ ਸੱਦਾ ਦੇਵਾਂਗੇ, ਫਿਰ ਜ਼ਰੂਰ ਆਇਓ, ਮਿਲ ਕੇ ਜਾਇਓ ਭਾਜੀ।
ਜ਼ਰੂਰ ਆਵਾਂਗੇ, ਜ਼ਰੂਰ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਇਹ ਵੀਰੇ ਦੀ ਗੱਲ ਤੇ, ਵੀਰੇ ਕੀ ਨਾਂ ਤੁਹਾਡਾ?
ਜਗਤਾਰ ਸਿੰਘ।
ਜਗਤਾਰ,
ਜਗਤਾਰ ਸਿੰਘ ਵੀਰੇ ਉਹਨਾਂ ਦਾ। ਵੀਰੇ ਦਾ ਨਾਂ ਸਾਡੇ ਦਾ ਪ੍ਰਦੀਪ ਆ।
ਪ੍ਰਦੀਪ,
ਵੀਰੇ ਤੁਹਾਡਾ ਕੀ ਨਾਂ?
ਵਿਸ਼ੂ, ਕਰਨ, ਕਰਨ, ਪ੍ਰਿੰਸ,
ਵਿਸ਼ੂ ਹੈ, ਕਰਨ, ਪ੍ਰਿੰਸ, ਸਰਬ, ਰਜਿੰਦਰ ਸਿੰਘ।
ਰਾਜਿੰਦਰ ਸਿੰਘ।
ਤੇ ਅੱਛਾ, ਵਾਹ ਵੀ ਵਾਹ, NRI ਭਰਾ ਸਾਡਾ ਹੈ।
ਇਹ ਬਾਹਰੋਂ ਆਇਆ, ਇੰਡੀਆ ਤੋਂ ਬਾਹਰ ਤੋਂ ਸਪੈਸ਼ਲ ਸੇਵਾ ਵਾਸਤੇ।
ਹਾਂਜੀ, ਮਨਦੀਪ ਸਿੰਘ।
ਮਨਦੀਪ ਸਿੰਘ।
ਇਹ ਭਰਾ ਸਾਡੇ ਹੁਣ ਟਰਾਲੀਆਂ ਲੈ ਕੇ ਨਿਕਲੇ ਸੀ ਇੱਥੋਂ। ਇਹਨਾਂ ਕੋਲ ਬੋਟ ਤਾਂ ਹੈ ਨਹੀਂ ਸੀ ਵੀ ਕਿ ਬੋਟ ਦੇ ਵਿੱਚ ਲੈ ਕੇ ਗਾਂਹ ਜਾਂਦੇ ਹਨ। ਜਿੱਥੇ ਤੱਕ ਇਹ ਪਹੁੰਚ ਸਕੇ ਇਹਨਾਂ ਨੇ ਬੜੀ ਤਨਦੇਹੀ ਨਾਲ ਸਹੀ ਥਾਂ ਤੇ ਸਮਾਨ ਪਹੁੰਚਾਇਆ। ਹੁਣ ਟਰਾਲੀਆਂ ਭਰ ਭਰ ਭੈਣ ਭਰਾ ਆਈ ਜਾਂਦੇ ਆ। ਸਮਰੱਥਾ ਮੁਤਾਬਕ ਚੀਜ਼ ਲੈ ਕੇ ਆਓ ਤੇ ਉਨੀ ਕੀ ਦਈਏ ਆਪਾਂ। ਤੇ ਹੁਣ ਜਿਹੜਾ ਇਹ ਸਮਾਨ ਵੀਰੇ ਹੁਣੀ ਸਾਡੇ ਕੋਲੇ ਦੇ ਕੇ ਚੱਲੇ ਨੇ, ਤੇ ਅਸੀਂ ਆਪਣੇ ਵੱਲੋਂ ਪੂਰੀ 100% ਕੋਸ਼ਿਸ਼ ਕਰਾਂਗੇ ਵੀ ਜਿੰਨਾਂ ਵਾਸਤੇ ਸਮਾਨ ਆਇਆ ਸੀ ਉੱਥੇ ਹੀ ਇਹ ਸਮਾਨ ਪਹੁੰਚਦਾ ਹੋਵੇ, ਕਿਉਂਕਿ ਸਾਡੇ ਕੋਲੇ ਗੁਰੂ ਦੀ ਕਿਰਪਾ ਨਾਲ ਘਰ 'ਚ ਸਾਰਾ ਸਮਾਨ ਹੈਗਾ। ਇਹ ਸਮਾਨ ਹੜ੍ਹ ਪੀੜਤਾਂ ਲਈ ਆਇਆ। ਸਾਡੀਆਂ ਵੀ ਗੱਡੀਆਂ ਤਿਆਰ ਖੜੀਆਂ। ਅਸੀਂ ਅੱਜ ਚੱਲੇ ਹਾਂ, ਅਸੀਂ ਚੱਲੇ ਹਾਂ ਡੇਰਾ ਬਾਬਾ ਨਾਨਕ, ਤੇ ਉੱਥੇ ਕੁਝ ਪਿੰਡਾਂ ਦੇ ਵਿੱਚ ਲੰਗਰ ਲਾਉਣਾ ਪੱਕਾ। ਤੇ ਗੁਰੂ ਸਾਹਿਬ ਕਿਰਪਾ ਕਰਨ ਅਸੀਂ ਇਹ ਸੇਵਾ ਨਿਭਾ ਸਕੀਏ, ਅਸੀਂ ਆਪਣੇ ਭਰਾਵਾਂ ਦੇ ਨਾਲ ਬੈਠ ਕੇ ਉਹ ਮਾਵਾਂ ਬਾਪੂ ਬਜ਼ੁਰਗਾਂ ਦੇ ਨਾਲ ਉਹਨਾਂ ਦਾ ਦੁੱਖ ਸਾਂਝਾ ਕਰ ਸਕੀਏ, ਉਹਨਾਂ ਦੇ ਸਾਥ ਦੇ ਸਕੀਏ। ਬਹੁਤ ਬਹੁਤ ਸ਼ੁਕਰੀਆ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।